ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਕਲੇਰ ਕਲਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੋਰਨ ਵੱਲੋਂ ਦੂਸਰਾ ਕਬੱਡੀ ਟੂਰਨਾਮੈਂਟ ਆਸਟ੍ਰੇਲੀਆ ਤੋਂ ਆਏ ਐਨ ਆਰ ਆਈ ਨੌਜਵਾਨ ਮੰਨੂ ਕਲੇਰ ਨੇ ਕੀਤਾ ਵੱਡਾ ਉਪਰਾਲਾ। ਦੂਜਾ ਕਬੱਡੀ ਕੱਪ ਕਰਵਾ ਕੇ ਵੰਡੇ ਲੱਖਾਂ ਰੁਪਏ ਦਾ ਇਨਾਮ ਤੇ ਦਿੱਤੇ ਪੰਜ ਹਜ਼ਾਰ ਨੌ ਸੌ ਗਿਆਰਾਂ ਦੋ ਟਰੈਕਟਰ। ਇਸ ਕਬੱਡੀ ਕੱਪ ਵਿੱਚ ਕੁੱਲ ਛੇ ਟੀਮਾਂ ਨੇ ਭਾਗ ਲਿਆ।
ਕਹਿੰਦੇ ਆ ਚੋਟੀ ਦਾ ਮੇਲਾ ਮੇਰੇ ਮਿੱਤਰੋ, ਕੱਖ ਵੀ ਵੱਡਾ ਤੇ ਕਬੱਡੀ ਦੇ
ਮਾਰੋ ਕੁੜੀਆ ਕਬੱਡੀ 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 ਕਰਦਾ ਹੈ। ਅੱਜ ਅੱਜ ਸਿਰਾ ਹੋਇਆ ਪਿਆ ਆ ਕਲੇਰਾਂ ਦੀ ਧਰਤੀ ਆ ਤੇ ਰਾਸ ਤੇ ਮੰਨੋ ਹੋਇਆ ਭਰਾ ਆਸਟ੍ਰੇਲੀਆ ਤੋਂ ਆਏ ਆ।
ਚੱਕੀ ਦੇ ਦੋ ਜੱਫੇ ਉਹ ਦੋ ਹਜ਼ਾਰ ਦੇ ਹੋਣਗੇ। ਆਓ ਸਾਹਮਣੇ ਕਹਿੰਦੇ ਇਹ ਕੱਟੇ ਵਾਲੇ ਕਿਹੜੇ ਭਲਵਾਨ ਮੇਰੇ ਮਿੱਤਰੋ, ਆਓ ਕਬੱਡੀ ਪਾਉਣ ਲਈ ਵਧਿਆ ਹੋਇਆ ਲੱਗਦਾ ਜ਼ੋਰ ਜਦੋਂ ਭਲਵਾਨ ਕਹਿ
ਉਹ ਮਨੂ ਕਲੇਰ ਹੁਣੀ, ਸੁਰਿੰਦਰ ਖਹਿਰੇ ਹੁਣੀ, ਸਿੰਘ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਦੇ ਸਾਰੇ ਪ੍ਰਮੋਟਰ ਵੀਰਾਂ
ਅਭੀ ਕਲੇਰ ਹੁਣੀ ਤੇ ਸੁੱਖ ਮੋਸ਼ੋ, ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਹੋਏ ਅੱਜ ਗੋਪੀ ਭਰਾ
ਦੇ ਕੇ ਤੇ ਸੁੰਦਰ ਕੱਪ ਦੇ ਕੇ ਪ੍ਰਸਿੱਧ ਖਿਡਾਰਨ ਚੰਨੋ ਤੇ ਨਾਲ ਰਾਜੂ ਫਿਰੋਜ਼ਪੁਰ, ਇਹ ਸੁਪਰਸਟਾਰ ਖਿਡਾਰਨ ਹੈ ਤੇ ਭਤੀਜੀ ਵੱਲੋਂ ਮਾਣ ਸਨਮਾਨ ਦਿੱਤੇ ਗਏ ਆ। ਬਹੁਤ ਬਹੁਤ thank you, ਧੰਨਵਾਦ।
ਉਧਰ ਮੈਂ ਬੇਨਤੀ ਕਰਦਾ ਸਿੰਘ ਨੂੰ।
ਰੱਬ ਰੰਧਾਵਾ ਜੀ, ਕਲੇਰ ਸਾਹਿਬ ਕਹਿੰਦੇ ਅਸੀਂ ਮਾਨਤਾਨ ਕਰਦੇ ਹਾਂ, ਆਪਾਂ ਟਰੈਕਟਰ ਦੇ ਦਈਏ ਪਲੇਅਰਾਂ ਨੂੰ ਤੇ ਇਨਾਮ ਦੇ ਦਈਏ ਤੇ ਸਤਵੀਰ ਸਿੰਘ
ਹਾਂਜੀ, ਘਰਿਆਲੇ ਦੀ ਟੀਮ ਦੇ ਤੇ ਸਾਢੇ ਛੱਬੀ ਨੰਬਰ ਗੋਲੇ ਸਰਪਾਈ ਦੀਆਂ।
ਟਰੈਕਟਰ ਸਨ ਦੇਖਾਂਗੇ ਕੌਣ ਲੈ ਗਿਆ।
ਪਰ ਦੀਪ ਮੇਰੇ ਵੀਰੋ ਰਿੰਕੂ ਸਰਪੰਚ ਦੇ ਮੇਲੇ ਤੇ ਖੇਡਿਆ ਤੇ ਉੱਥੇ ਬੈਂਤ ਬਣ ਕੇ ਜਿੱਤਿਆ ਘੋੜਾ। ਤੇ ਅੱਜ ਦੇ ਮੇਲੇ ਤੇ ਚੌਵੀ ਕਬੱਡੀਆਂ ਪਾਈਆਂ ਨੇ, ਉੱਨੀ ਨੰਬਰ ਜੋੜੇ ਨੇ। ਉਹ ਕਬੱਡੀ ਵਾਲਾ ਦੀਪ ਅੱਜ ਦੇ ਮੇਲੇ ਦਾ ਬੈਸਟ ਰੇਡਰ ਹੈ। ਤਾੜੀਆਂ ਜ਼ੋਰਦਾਰ ਮਾਰਦਾ ਮੇਰੇ ਵੀਰੋ। ਗੁਰਦੇ ਗੁਰਦਿੱਤ ਨੇ ਨੌ ਟੱਚ ਲਏ ਨੇ, ਚਾਰ ਜੱਫੇ, ਬੈਸਟ ਜਾਫੀ ਵਾਲਾ ਟਰੈਕਟਰ ਛੋਟੇ ਟਾਵਰ ਜਿੱਤਦਾ ਮੇਰੇ ਵੀਰੋ। ਨਹੀਂ ਦੀਪ ਦਵਲੀ ਤੇ ਗੁਰਦਿੱਤ ਟਾਰਜਨ ਮੇਰੇ ਵੀਰੋ, ਛੋਟਾ ਗੁਰਦਿੱਤਾ ਅੱਜ ਦੇ ਮੇਲੇ ਦੇ ਫੈਸਲੇ ਨੇ।
ਐ ਦੀਪ ਆ ਦੀਪ ਹੈ, ਇਹ ਸਾਡਾ ਵਾਕਿਆ ਦੀਪ ਵਾਂਗਰਾਂ ਜਗਦਾ, ਕਬੱਡੀ ਦਾ ਦੀਵੇ ਵਾਂਗਰਾਂ ਜਗਦਾ ਹੈ। ਤੇ।
ਮਨਦੀਪ ਤਿਲਕਾ ਜੀ ਤੇ ਬਸਰਾ ਬੰਦਰ ਅਮਰੀਕਾ ਵਾਲਿਆਂ ਦੀ ਟੀਮ, ਕੋਚ ਕੁਲਵੰਤ ਸਿੰਘ ਗੱਗੂ ਫਤਿਹਾਬਾਦ।
ਮੇਰਾ ਨਾਮ ਮੰਨੂ ਕਲੇਰ ਆ ਜੀ। ਇਹ ਦੂਸਰਾ ਕਬੱਡੀ ਕੱਪ ਆ। ਇਹ ਪਿਛਲੇ ਸਾਲ ਇਹਦੀ ਸ਼ੁਰੂਆਤ ਹੋਈ ਆ।
ਕਬੱਡੀ ਜੰਕਸ਼ਨ ਦਾ ਸੰਦੀਪ ਜਿੱਥੇ ਆ ਤੇ ਸਾਰੀ ਟੀਮ ਦਾ ਤੇ ਸਾਡੇ ਅੰਦਰ ਸੌ ਦੇ ਪਿੰਡ ਵਾਲੇ ਦਾ ਤੇ ਖਾਲਸਾ ਡੈਰੀਗੇਟ ਕੇਰੋ ਕੈਰੋ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਹ ਰੱਬ ਦੀ ਕਿਰਪਾ ਨਾਲ ਇਹ ਵੱਡਾ ਹੋਇਆ ਆ ਤੇ ਇਹ ਅੱਗੇ ਵੀ ਤੀਸਰੇ ਸਾਲ ਵੀ ਇਹ ਤੋਂ ਵੀ ਵੱਡਾ ਹੋਏਗਾ। ਬਾਕੀ ਜਿਹੜੇ ਮੇਰੇ ਯਾਰ ਮਿੱਤਰ ਇੱਥੇ ਪਹੁੰਚੇ ਨੇ, ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਮਦਦ ਕੀਤੀ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਅਸੀਂ
ਰਾਮ ਸ਼ੇਰ ਤੇ ਨਾਲ ਵੱਡਾ ਵੀਰ ਸਰਬਜੀਤ ਰਾਜਾ ਗਰੀਬ ਦਾ ਵੀਰ ਦਾ ਵੀ ਸਾਡਾ ਤੁਹਾਡੇ ਸਾਰਿਆਂ ਦਾ ਧੰਨਵਾਦ, ਸ਼ੁਕਰੀਆ।
ਇਹੋ ਹੀ ਆਸ ਕਰਦੇ ਆ, ਆਉਣ ਵਾਲੇ ਸਮੇਂ 'ਚ ਆ ਮੇਲੇ ਨੂੰ ਆਪਣੇ ਮਾਝੇ ਏਰੀਏ ਦਾ ਸਭ ਤੋਂ ਵੱਡਾ ਮੇਲਾ ਬਣਾਇਆ ਵਾ।
ਤੇ ਫਤਿਹ ਮੋਹਨ ਸਿੰਘ ਜੀ,
ਜਿੱਦਾਂ ਕਿ ਮੈਂ ਪਹਿਲਾਂ ਵੀ ਆਖਿਆ ਕਿ ਆਪਣਾ ਮੇਲਾ ਅੱਗੇ ਹੋਰ ਵੱਡਾ ਹੋਏਗਾ ਤੇ ਅੱਗੇ ਲਈ ਵੀ ਖਿਡਾਰੀਆਂ ਲਈ ਸਰਪ੍ਰਾਈਜ਼ ਹੀ ਹੋਣਗੇ।
ਸੰਦੀਪ ਰੰਧਾਵਾ ਜੀ,
ਬਾਬਾ ਮਿਹਰ ਕਰੂਗਾ, ਇਹ ਤੋਂ ਵੱਡੇ ਇਨਾਮ ਹੀ ਰੱਖਾਂਗੇ, ਛੋਟੇ ਨਹੀਂ ਰੱਖਾਂਗੇ।
ਇਹ ਸੁੱਚਾ ਸਰਗੋਟ ਵੀ ਦਿਲਬਾਗ ਬਾਰੀ ਰੱਖਣ ਵਾਲੀ ਹੈ ਮੀਠੀ ਤੇ ਇਹ ਤੋਂ ਕੌਡੀਆਂ ਰੱਖਣ ਨੂੰ ਥਾਂ ਨਹੀਂ ਹੈਗਾ, ਪਰ ਨਹੀਂ ਆ ਹਿੰਮਤ ਸਾਰੀ ਹੈਗੀ ਹੈ ਵੀ ਆਪਾਂ ਰੱਖਾਂਗੇ ਫਿਰ ਆਪਾਂ ਮੀਠੀ ਤੇ।
ਵੇਖੋ ਜੀ, ਸਾਡਾ ਮੇਨ ਜਿਹੜਾ ਕਾਰਨ ਹੀ ਇਹੋ ਹੀ ਆ, ਜਿੱਦਾਂ ਹੁਣ ਮੈਂ ਬਾਰਾਂ ਸਾਲ ਹੋ ਗਏ ਆਸਟ੍ਰੇਲੀਆ ਰਹਿੰਦਾ ਆ। ਪੰਜਾਬ 'ਚ ਮੇਲਾ ਕਰਾਉਣ ਦਾ ਮੇਨ ਕਾਰਨ ਹੀ ਇਹੋ ਹੈ ਕਿ ਆਪਣੇ ਜਿਹੜਾ ਯੂਥ ਆ, ਉਹਨੂੰ ਨਸ਼ੇ ਤੋਂ ਮੁਕਤ ਕੀਤਾ ਜਾਵੇ, ਨਸ਼ੇ ਤੋਂ ਦੂਰ ਕਰਕੇ ਕਬੱਡੀ ਵੱਲ ਪਾਇਆ ਜਾਵੇ, ਖੇਡਾਂ ਵੱਲ ਪਾਇਆ ਜਾਵੇ।
ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਚਾਹ ਤਸਵੀਰ।
ਤਾਂ ਕਰਕੇ ਆਪਾਂ ਇਹਨਾਂ ਮੇਲਿਆਂ ਤੇ ਇੰਨੇ ਪੈਸੇ ਲਾਈਦੇ ਆ ਤੇ ਅੱਗੇ ਵੀ ਲਾਉਂਦੇ ਰਵਾਂਗੇ।
ਭਾਜੀ, ਚਾਰ ਰੈਫਰੀ ਹੈ ਤੇ ਚੌਂ ਰੈਫਰੀਆਂ ਦਾ ਭਾਜੀ ਕਰ ਦਿਓ ਮਾਨ ਸਨਮਾਨ, ਕਿਉਂਕਿ ਮੈਚ ਸਾਰਾ ਇਹਨਾਂ ਦੇ ਹੋ ਕੇ ਬਾਈ।
ਹਾਂਜੀ, ਮੈਂ ਸਾਰੇ ਐਨ ਆਰ I ਵੀਰਾਂ ਨੂੰ ਬੇਨਤੀ ਕਰਦਾ ਆ, ਜਿੰਨਾ ਵੀ ਸਹਿਯੋਗ ਉਹ ਖੇਡਾਂ ਵਾਸਤੇ ਕਰ ਸਕਦੇ ਨੇ ਆਪਣੇ ਪਿੰਡ ਲਈ, ਉਹ ਜ਼ਰੂਰ ਕਰਿਆ ਕਰਨ, ਆਪਣੀ ਨੇਕ ਕਮਾਈ ਤੋਂ ਦਸਵੰਧ ਕੱਢਿਆ ਕਰਨ, ਤੇ ਤਾਂ ਕਿ ਅੱਗੇ ਉਹਨਾਂ ਨੂੰ ਵੀ ਹੋਰ ਤਰੱਕੀ ਮਿਲੇ ਤੇ ਆਪਣੇ ਪਿੰਡ 'ਚ ਵੀ ਉਹ ਥੋੜਾ ਪੂਰਾ ਸੁਧਾਰ ਲਿਆ ਸਕਣ।
ਧੰਨਵਾਦ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਅ, ਇਤਿਹਾਸਕ ਦਿਨ ਆ। ਪਿੰਡ ਕਲੇਰ ਕਲਾਂ ਦੇ ਵਿੱਚ ਦੂਸਰਾ ਕਬੱਡੀ ਕੱਪ ਕਰਾਇਆ ਗਿਆ ਵਾ, ਜਿਹਦੇ ਵਿੱਚ ਬਹੁਤ ਵੱਡੇ ਇਨਾਮ ਦਿੱਤੇ ਗਏ ਆ। ਪਹਿਲਾ ਇਨਾਮ ਸਵਾ ਲੱਖ ਔਰ ਦੂਜਾ ਇਨਾਮ ਜਿਹੜਾ ਵਾ ਉਹ ਲੱਖ ਰੁਪਈਆ ਦਿੱਤਾ ਗਿਆ ਔਰ ਬੈਸਟ ਰੇਡਰ, ਬੈਸਟ ਜਾਫੀ ਨੂੰ ਉਹ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਗਏ ਆ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਵਾ ਇਹਨਾਂ ਵੱਲੋਂ, ਜੋ ਸਾਡੇ ਜਿਹੜੇ ਨੌਜਵਾਨ ਆ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਬਹੁਤ ਵੱਡਾ ਇੱਕ ਸੁਨੇਹਾ ਵਾ ਕਿ ਉਹ ਖੇਡਾਂ ਵੱਲ ਆਉਣ ਔਰ ਇਸ ਪਾਸੇ ਲੱਗਣ ਔਰ ਕਬੱਡੀ ਜਿਹੜੀ ਆਪਣੀ ਮਾਂ ਖੇਡ ਕਬੱਡੀ ਆ, ਉਹਨੂੰ ਹੋਰ ਪ੍ਰਮੋਟ ਕਰਨ। ਬਿਲਕੁਲ ਜੀ, ਜਿੱਦਾਂ ਪੰਜਾਬ ਸਰਕਾਰ ਵੀ ਖੇਡਾਂ ਦੇ ਪ੍ਰਤੀ ਬਹੁਤ ਰੁਚੀ ਰੱਖਦੀ ਆ ਔਰ ਬਹੁਤ ਯੋਗਦਾਨ ਕਰ ਰਹੀ ਆ। ਜਿੱਦਾਂ ਹੁਣ ਪਿੰਡ ਕਲੇਰ ਕਲਾਂ ਦੇ ਵਿੱਚ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਵਾ ਔਰ ਬਹੁਤ ਵਧੀਆ ਜਿਹੜਾ ਅੱਜ ਕਬੱਡੀ ਕੱਪ ਹੋ ਨਿਬੜਿਆ ਵਾ।